ਚਵਾਈ ਦੀ ਆਪਣੀ ਗਾਰੰਟੀ ਹੋਊ, ਜੇ ਦੂਰ ਨੇੜਿਓਂ ਕੋਈ ਬੰਦਾ ਆਉਂਦਾ ਨਾ ਆਉਂਦਾ, ਬੱਸ ਕਿਰਾਇਆ ਆਪਾਂ ਦੇਣਦਾਰ ਆ।
ਜੀ।
ਮੈਂ ਤੇਰੇ ਕੈਮਰੇ ਤੇ ਕਹਿਣਾ, ਜੇ ਮੈਂਹ ਦੀ ਚਵਾਈ ਗਲਤ ਹੋਵੇ ਤਾਂ।
ਓਕੇ ਬਾਈ।
ਠੀਕ ਹੈ।
ਅੱਛਾ, ਤੇ ਇਹ ਬਾਈ ਅੱਜ 8 ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ?
ਇਸ ਟਾਈਮ ਵੀਰੇ ਇਹਦੇ ਥੱਲੇ 15 ਤੋਂ 16 ਕਿਲੋ ਹੋਊਗਾ। ਚਵਾਈ ਕਰਕੇ ਦੇਣੀ ਆ, ਆਪਾਂ ਤੈਨੂੰ ਪਹਿਲਾਂ ਵੀ ਗੱਲ ਕਰਦੇ ਹੁੰਨੇ ਆ, ਜਿਹੜਾ ਦੁੱਧ ਹੈਗਾ ਨਾ, ਸੂਈ ਵੀ ਮੱਝ ਆ, ਕੋਈ ਗੱਭਣ ਦਾ ਤਾਂ ਕਹਿ ਹਰੇਕ ਹੀ ਅਗਲਾ 20 ਕਿਲੋ ਕਹਿ ਦਿੰਦਾ, ਪਰ ਇਹ ਜੇ 10 ਦਿਨ ਆਪਣੇ ਘਰੇ ਹੋਰ ਵੀ ਰੁਕ ਗਈ ਨਾ ਮੱਝ, ਮੰਨ ਕੇ ਚੱਲ ਆਪਾਂ 20 ਕਿਲੋ ਚਵਾ ਕੇ ਦੇ ਸਕਦੇ ਆ।
ਹਾਂ ਬਾਈ ਬਿਲਕੁਲ। ਹਾਂ ਉਹੀ ਆ। ਹਾਂ ਬਾਈ ਸਹੀ ਆ। ਹਾਂ,
ਆਪਾਂ ਚੋਇਆ ਵੀ ਆ, ਚੋਇਆ ਵੀ ਆ ਵੀਰੇ 20 ਤੋਂ 21,
20 ਕਿਲੋ ਚੋਇਆ ਹੋਇਆ। ਅੱਜ 8 ਦਿਨਾਂ ਦੀ ਸੂਈ ਥੱਲੇ 15 ਕਿਲੋ ਤਿਆਰ ਆ ਵੀਰੇ।
15 16 ਕਿਲੋ ਤਿਆਰ ਆ ਦੁੱਧ।
ਅੱਛਾ, ਜੇ ਕੋਈ ਭਰਾ ਜੀ
ਫੇਰ ਇਹਦੇ 'ਚ ਇੱਕ ਹੋਰ ਗੁਣ ਆ, ਇਹਨੂੰ 15-20 ਦਿਨ ਬੱਚੇ ਦੀ ਬਾਹਲੀ ਲੋੜ ਪੈਂਦੀ ਹੈ। ਇਹ ਤੋਂ ਬਾਅਦ ਚ ਬੱਚਾ ਛੱਡੋ ਚਾਹੇ ਨਾ ਛੱਡੋ, ਕੱਲਾ ਮੂਹਰੇ ਬੰਨ ਲਓ, ਚੋਲੋ ਬਸ।
ਮੂਰੇ ਬਾਤ, ਠੀਕ ਆ। ਅੱਛਾ, ਸੂਆ ਇਹ ਕਿੰਨਵਾਂ ਸੂਈ ਦਾ ਹੈ? ਚੌਥਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ?
ਆਪਣੇ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦਾ ਮਾਣਮੱਤਾ ਨਗਰ, ਪਿੰਡ ਪੱਕਾ ਨੰਬਰ 4। ਪੱਕਾ ਨੰਬਰ 4 ਪਿੰਡ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਹਾਂ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ ਵੀਰੇ, ਇਸ ਘਰ ਦੇ ਵਿੱਚ ਵਪਾਰ ਦਾ ਕੰਮ ਆ, ਪਰ ਅੱਜ ਜਿਹੜੀ ਮੈਂਹ ਵਿਖਾਉਣੀ ਆ, ਇਹ ਮੈਂਹ ਵਿਖਾਉਣੀ ਆ ਤੁਹਾਨੂੰ ਬਾਈ ਹੁਣਿਆਂ ਨੇ ਘਰੇ ਚੋਈ ਹੋਈ। ਕਿੰਨੇ ਦਿਨਾਂ ਦੀ ਸੂਈ ਆ, ਕੀ ਇਹਨੇ ਬੱਚੇ ਨੂੰ ਜਨਮ ਦਿੱਤਾ, ਕਿਹੜਾ ਸੂਆ, ਕੀ ਰੇਟ ਆ, ਸਾਰੀ ਗੱਲਬਾਤ ਹੀ ਕਰਾਂਗੇ ਆਪਾਂ। ਜਿਹੜੇ ਭਰਾ ਦੇ ਕੋਲੇ ਪਹੁੰਚੇ ਹੋਏ ਆ, ਤੁਸੀਂ ਇਸ ਭਰਾ ਦੀ ਵਾਇਰਲ ਵੀਡੀਓ ਵੀ ਦੇਖੀ ਹੋਈ ਆ ਮੰਡੀ ਦੇ ਵਿੱਚੋਂ, ਕਾਫੀ ਮਿਲੀਅਨਾਂ ਦੇ ਵਿੱਚ ਉਹ ਵੀਡੀਓ ਚੱਲੀ ਸੀ। ਕੁਝ ਸੱਚੀਆਂ ਗੱਲਾਂ ਕਹਿਣ ਦੇ ਕਰਕੇ ਲੋਕਾਂ ਨੇ ਬਹੁਤ ਪਿਆਰ ਜਤਾਇਆ ਸੀ ਇਸ ਭਰਾ ਦੇ ਉੱਤੇ। ਆਓ ਕਰਦੇ ਹਾਂ ਗੱਲਬਾਤ। ਵੀਰੇ ਇੱਧਰ ਨੂੰ ਹੋ ਜਾ ਮੁੰਡਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਈ ਸਰ, ਕੀ ਹਾਲ ਆ?
ਬਹੁਤ ਵਧੀਆ ਵੀਰੇ, ਤੂੰ ਸੁਣਾ ਭਰਾ?
ਵਧੀਆ ਵਧੀਆ ਵੀਰੇ, ਵਧੀਆ।
ਸਿਹਤਾਂ, ਘਰ ਪਰਿਵਾਰ ਵੀਰੇ?
ਬਸ ਹਾਂ ਠੀਕ ਹੈ, ਵਧੀਆ ਯਾਰ।
ਚਲੋ ਸ਼ੁਕਰ ਆ। ਅੱਛਾ, ਇੱਕ ਵਾਰੀ ਹਰਜਿੰਦਰ ਭਾਈ ਆਪਣਾ ਘਰ ਦਾ ਐਡਰੈਸ ਤੇ ਪਿੰਡ ਦਾ ਐਡਰੈਸ ਬਤਾ ਦੇ
ਆਪਣਾ ਪਿੰਡ ਪੱਕਾ ਨੰਬਰ 4 ਆ।
ਜੀ।
ਹਾਂ, ਤੇ ਫਰੀਦਕੋਟ ਦੇ ਕੋਲੇ ਰਹਿ ਜਾਂਦਾ, 3 ਕਿਲੋਮੀਟਰ ਬਾਅਦ 4 ਫਰੀਦਕੋਟ ਤੋਂ ਸਾਈਡ ਤੇ, ਆਦਰਸ਼ ਸਕੂਲ ਦੇ ਕੋਲੇ 4 ਨੰਬਰ ਪੱਕੇ।
ਠੀਕ ਠੀਕ ਹੈ, ਘਰ ਤਾਂ ਫਿਰ ਆਪਣਾ ਮੰਨ ਲਾ ਪੱਕੇ ਬਣ ਜਾ ਸਰ। ਠੀਕ ਆ ਬਾਈ।
ਹਾਂਜੀ
ਅੱਛਾ ਵੀਰੇ, ਜਿਹੜੀ ਆਪਾਂ ਅੱਜ ਮੈਂਹ ਵੇਚਣੀ ਆ, ਇਹ ਪਹਿਲਾਂ ਤਾਂ ਐਂ ਦੱਸੀ ਲਿਆਂਦੀ ਆ ਜਾਂ ਘਰ ਦੀ ਹੀ ਆ?
ਹਾਂਜੀ। ਇਹ ਵੀਰੇ ਆਪਾਂ ਇਹਦਾ ਚੌਥਾ ਸੂਆ ਹੁਣ ਸੂਈ ਹੈ, ਇਹ ਆਪਾਂ ਮੰਨ ਕੇ ਆਪਣੇ ਘਰੇ ਹੀ ਸੂਈ ਹੈ ਇਹ।
ਆਪਣੇ ਘਰੇ ਹੀ ਸੂਈ ਆ।
ਹਾਂਜੀ।
ਠੀਕ ਆ ਵੀਰੇ, ਅੱਜ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਅੱਜ ਸੂਈ ਨੂੰ ਇਹਨੂੰ ਪੂਰੇ 8 ਦਿਨ ਹੋ ਗਏ ਬਾਈ।
8 ਦਿਨ ਹੋ ਗਏ ਸੂਈ ਨੂੰ।
ਹਾਂਜੀ
ਅੱਛਾ ਹਰਜਿੰਦਰ ਬਾਈ, ਇਹਨੇ ਦੁੱਧ ਕਿੰਨਾ ਕੁ ਚਵਾਇਆ ਹੋਇਆ ਪਹਿਲਾਂ?
ਵੀਰੇ ਯਾਰ, ਇਹ ਹੈ ਤਾਂ ਮੱਝ ਆ, ਪਰ ਗੁਣ ਦੇ ਗਾਂ ਵਾਲੀ ਆ।
ਅੱਛਾ, ਕਿਵੇਂ?
ਹਾਂ, ਗਾਂ ਵਾਲੀ ਚਵਾਈ ਲੱਗੀ ਹੈ।
ਹੂੰ
ਠੀਕ ਹੈ, ਭਾਵੇਂ 10 ਸਾਲ ਦਾ ਬੱਚਾ ਧਾਰ ਕੱਢ ਲੇ।
ਜੀ
ਠੀਕ ਹੈ, ਚਵਾਈ ਦੀ ਆਪਣੀ ਗਾਰੰਟੀ ਹੋਊ, ਜੇ ਦੂਰ ਨੇੜਿਓਂ ਕੋਈ ਬੰਦਾ ਆਉਂਦਾ ਨਾ ਆਉਂਦਾ, ਬੱਸ ਕਿਰਾਇਆ ਆਪਾਂ ਦੇਣਦਾਰ ਆ।
ਜੀ।
ਮੈਂ ਤੇਰੇ ਕੈਮਰੇ ਤੇ ਕਹਿਣਾ, ਜੇ ਮੈਂਹ ਦੀ ਚਵਾਈ ਗਲਤ ਹੋਵੇ ਤਾਂ।
ਓਕੇ ਬਾਈ।
ਠੀਕ ਹੈ।
ਅੱਛਾ, ਤੇ ਇਹ ਬਾਈ ਅੱਜ 8 ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ?
ਇਸ ਟਾਈਮ ਵੀਰੇ ਇਹਦੇ ਥੱਲੇ 15 ਤੋਂ 16 ਕਿਲੋ ਹੋਊਗਾ। ਚਵਾਈ ਕਰਕੇ ਦੇਣੀ ਆ, ਆਪਾਂ ਤੈਨੂੰ ਪਹਿਲਾਂ ਵੀ ਗੱਲ ਕਰਦੇ ਹੁੰਨੇ ਆ, ਜਿਹੜਾ ਦੁੱਧ ਹੈਗਾ ਨਾ, ਸੂਈ ਵੀ ਮੱਝ ਆ, ਕੋਈ ਗੱਭਣ ਦਾ ਤਾਂ ਕਹਿ ਹਰੇਕ ਹੀ ਅਗਲਾ 20 ਕਿਲੋ ਕਹਿ ਦਿੰਦਾ, ਪਰ ਇਹ ਜੇ 10 ਦਿਨ ਆਪਣੇ ਘਰੇ ਹੋਰ ਵੀ ਰੁਕ ਗਈ ਨਾ ਮੱਝ, ਮੰਨ ਕੇ ਚੱਲ ਆਪਾਂ 20 ਕਿਲੋ ਚਵਾ ਕੇ ਦੇ ਸਕਦੇ ਆ।
ਹਾਂ ਬਾਈ ਬਿਲਕੁਲ। ਹਾਂ ਉਹੀ ਆ। ਹਾਂ ਬਾਈ ਸਹੀ ਆ। ਹਾਂ,
ਆਪਾਂ ਚੋਇਆ ਵੀ ਆ, ਚੋਇਆ ਵੀ ਆ ਵੀਰੇ 20 ਤੋਂ 21,
20 ਕਿਲੋ ਚੋਇਆ ਹੋਇਆ। ਅੱਜ 8 ਦਿਨਾਂ ਦੀ ਸੂਈ ਥੱਲੇ 15 ਕਿਲੋ ਤਿਆਰ ਆ ਵੀਰੇ।
15 16 ਕਿਲੋ ਤਿਆਰ ਆ ਦੁੱਧ।
ਅੱਛਾ, ਜੇ ਕੋਈ ਭਰਾ ਜੀ
ਫੇਰ ਇਹਦੇ 'ਚ ਇੱਕ ਹੋਰ ਗੁਣ ਆ, ਇਹਨੂੰ 15-20 ਦਿਨ ਬੱਚੇ ਦੀ ਬਾਹਲੀ ਲੋੜ ਪੈਂਦੀ ਹੈ, ਇਹ ਤੋਂ ਬਾਅਦ ਚ ਬੱਚਾ ਛੱਡੋ ਚਾਹੇ ਨਾ ਛੱਡੋ, ਕੱਲਾ ਮੂਹਰੇ ਬੰਨ ਲਓ, ਚੋਲੋ ਬਸ।
ਮੂਰੇ ਬਾਲ, ਠੀਕ ਆ। ਅੱਛਾ, ਸੂਆ ਇਹ ਕਿੰਨਵਾਂ ਸੂਈ ਦਾ ਹੈ? ਚੌਥਾ।
ਆਪਣੇ ਕੋਲ ਚੌਥਾ ਸੂਆ ਸੂਈ ਹੈ ਬਾਈ।
ਠੀਕ ਆ ਵੀਰੇ।
ਹਾਂ, ਗਾਉਂ ਇਹ ਆਪਣੇ ਪਿੰਡੋਂ ਨੇੜੇ ਲਈ ਸੀ ਇਹ, ਉਦੋਂ ਇੱਕ ਸੂਆ ਸੂਈ ਵੀ ਸੀ ਪਹਿਲਾਂ, ਅਸੀਂ ਡਰਾਈ ਲਈ ਸੀ ਇਹ।
ਅੱਛਾ, ਠੀਕ ਆ। ਇਹ ਜਿਵੇਂ ਰਜਿੰਦਰ ਬਾਈ ਹੁਣ ਕੱਟੀ ਆ ਮਗਰ ਇਹਦੇ, ਫਿਰ ਇਹ ਕਿਹੜੇ ਸੀਮਨ ਸੂਮਨ?
ਇਹ ਭੀਮ ਦੀ ਆ ਵੀਰੇ, ਮਿਰਜੇ ਵਾਲੇ ਰਵਿੰਦਰ ਡਾਕਟਰ ਨੇ ਟੀਕਾ ਭਰਿਆ ਸੀ।
ਅੱਛਾ, ਭੀਮ ਦੀ ਹੈ।
ਹਾਂ,
ਤੇ ਹਰਜਿੰਦਰ, ਜਿਵੇਂ ਹੁਣ 8 ਦਿਨਾਂ ਦੀ ਦੁੱਧ ਮੰਨ ਲਾ ਫਿਰ 20 ਕਿਲੋ ਦੁੱਧ ਤੇ ਕਿੰਨੇ ਦਿਨਾਂ ਤੇ ਜਾ ਵੜੂ?
ਮੈਂ ਤਾਂ ਥੋੜੇ ਜਿਹੀ ਨਾ ਯਾਰ ਘਰਾਂ 'ਚ ਹੁੰਦੀਆਂ ਪ੍ਰੋਬਲਮਾਂ ਹਨਾ ਬਈ, ਮੈਂ ਹਾਜ਼ਰ ਦੁੱਧ ਕਰਕੇ ਐਡੀ ਵੀ ਆਪਾਂ ਪੋਲੇ ਪੈਰੀ ਮੈਂ ਨਹੀਂ ਦਿੰਦੇ ਕਿਸੇ ਦੀ, ਆਪਾਂ ਚੋਈ ਆ ਯਾਰ ਹਨਾ, ਆਪਾਂ ਕਿਹੜਾ ਗਾਉਂ ਕਿਸੇ ਦੀ ਲੈ ਕੇ ਆਪਾਂ ਕਿਸੇ ਦੀ ਗਰੰਟੀ ਦਿੰਦੇ ਆ।
ਹੂੰ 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 ਹਾਂ ਵੀ ਚੰਗੀ ਆ। ਹਾਂ ਹਾਂ, ਸਹੀ ਗੱਲ ਆ।
ਸਾਨੂੰ ਇਹ ਆ ਵੀ ਜੇ 20 ਕਿਹਾ ਨਾ ਤਾਂ 20 ਜਿੱਦਣ ਹਾਜ਼ਰ ਹੋਵੇ ਉਦੋਂ ਸਵਾਦ ਵੱਖਰਾ ਮੈਂ ਵੇਚਣ ਦਾ।
ਕਿਆ ਬਾਤ ਆ ਬਾਈ। ਅੱਛਾ, 20 ਕਿਲੋ ਦੁੱਧ ਜੇ ਕੋਈ ਚੋ ਕੇ ਖਰੀਦਦਾ ਜਾਂ ਅੱਜ ਖਰੀਦਦਾ 15 ਕਿਲੋ ਤੇ, ਅੱਜ ਕਿੰਨੇ ਦੀ ਦੇ ਦਿਆਂਗੇ ਤੇ 20 ਕਿਲੋ ਤੇ ਕਿੰਨੇ ਦੀ?
ਅੱਜ ਦੇ ਯਾਰ ਜਿਵੇਂ 15-16 ਕਿਲੋ ਦੁੱਧ ਆ, ਜਿਵੇਂ ਹੁਣ ਇਹ ਰੋਜ਼ 100 ਗ੍ਰਾਮ 200 ਪਾਈਆ ਦਾ ਫਰਕ ਪਾਉਂਦੀ ਆ, ਠੀਕ ਆ, ਸਹੀ ਮੈਂ ਮਹੀਨੇ ਤੋਂ ਦੁੱਧ ਤੇ ਹੁੰਦਾ ਪਸ਼ੂ, ਠੀਕ ਆ, 20 ਦਿਨ ਲੈ ਜਾਂਦੀ ਆ।
ਹਾਂ, ਪਾਉਂਦੀ ਆ। ਹੂੰ ਹੂੰ ਉਹਦਾ ਬਾਈ ਸਹੀ ਆ, 20 ਦਿਨ ਤਾਂ ਲੈ ਹੀ ਜਾਂਦੀ ਆ।
ਅੱਜ 1.75 ਦੀ ਮੈਂ ਦੇ ਦਿਆਂਗੇ, ਚੁਆ ਕੇ ਦੇਵਾਂਗੇ ਹੁਣ ਵੀ 2 ਟਾਈਮ 3 ਟਾਈਮ ਪਹਿਲੀ ਗੱਲ ਤਾਂ, ਠੀਕ ਹੈ, ਕਿਤੋਂ ਵੀ ਬਾਈ ਆਵੇ, ਠੀਕ ਹੈ, ਜਿੱਦਣ 20 ਕਿਲੋ ਕਰ ਗਈ ਉਦੋਂ ਪੂਰੇ 2 ਦੀ ਮੈਂ ਦੇਵਾਂਗੇ, ਤੇ 20 ਕਿਲੋ ਤੋਲ ਕੇ ਦੇਵਾਂਗੇ, ਲੀਟਰ ਕੰਡਾ ਉਹਦੇ ਘਰੋਂ ਲਿਆਵੇ ਬਾਈ।
ਅੱਛਾ, ਠੀਕ ਆ ਬਾਈ, ਠੀਕ ਆ ਵੀਰੇ। ਉਦੋਂ 2 ਲੱਖ। ਠੀਕ ਆ ਬਾਈ। ਲੈ ਮਿੱਤਰੋ, ਕੰਡਾ ਤੁਸੀਂ ਬਾਈ ਕਹਿੰਦਾ ਵੀ ਆਪਦੇ ਘਰੋਂ ਲੈ ਕੇ ਆਇਓ, 20 ਕਿਲੋ ਦੁੱਧ ਤੋਲ ਕੇ ਦਵਾਂਗੇ, ਪਰ ਅੱਜ ਹਜੇ 15-16 ਕਿਲੋ ਦੁੱਧ ਆ, ਕਿਉਂਕਿ 8 ਦਿਨਾਂ ਦੀ ਸੂਈ ਆ, ਮਗਰ ਭੀਮ ਦੀ ਕੱਟੀ ਆ।
ਹਾਂ, ਬਾਕੀ ਸੁੱਖ ਚਾਹੀਦੀ ਪਰਮਾਤਮਾ ਦੀ। ਭੀਮ ਦੀ ਕੱਟੀ ਆ ਯਾਰ, ਕਾਂ ਜੈਡ ਬਲੈਕ ਆ ਸਾਰੀ।
ਅੱਛਾ ਵੀਰੇ,
ਫੇਰ ਇਹਨੇ ਦਿੱਤੀਆਂ ਵੀ ਕੱਟੀਆਂ ਸਰ, ਇੱਕ ਹੋਰ ਗੱਲ, 4 ਦਾ 3 ਕੱਟੀਆਂ ਪਹਿਲਾਂ ਦਿੱਤੀਆਂ, ਚੌਥੀ ਆ ਹੁਣ ਦਿੱਤੀ, ਕੱਟੀਆਂ ਹੀ ਦਿੱਤੀਆਂ ਗਰਮ ਵਾਲੀ ਨੇ, ਘਰ ਭਰਤਾ ਯਾਰ ਹੁਣ ਤਾਂ।
ਹਾਂ, ਅੱਛਾ, ਕੱਟੀਆਂ ਹੀ ਦਿੰਦੀ ਆ। ਕਿਆ ਬਾਤ, ਕਿਆ
ਹੁਣ ਫਿਰ ਆਇਆ ਨਾ ਯਾਰ ਤੈਨੂੰ ਉਹ ਉਧਰ ਬੱਚੇ ਤੈਨੂੰ ਨਿੱਕੇ ਦਿੰਦੇ ਹੋਣੇ ਆ, ਠੀਕ ਆ, 2 ਝੋਟੀਆਂ ਹੋਰ ਸੂਈਆਂ, ਫਿਰ ਇੰਨੇ ਪਸ਼ੂਆਂ ਦਾ ਫਿਰ ਤਾਂ ਆ ਲੋਟ।
ਹਾਂ ਆ ਔਖਾ ਹੋ ਜਾਂਦਾ ਇਹ ਬਾਈ। ਜਿਵੇਂ ਲੇਵਾ ਇਹਦਾ, ਲੰਬਾਈ ਬਹੁਤ ਆ ਲੇਵੇ ਦੀ ਹਨਾ।
ਹਾਂ ਯਾਰ, ਇਹਦੇ ਨਾ ਇਹਦੇ ਚਵਾਈ ਦਾ ਬਾਲਾ ਕਈਆਂ ਦੇ ਮਈਆਂ ਬਾਲੇ ਪਛਾਣ ਨੂੰ ਥਣ ਚਲੇ ਜਾਂਦੇ ਨੇ, ਲੇਵਾ ਪਛਾਣ ਨੂੰ ਆ, ਥਣ ਗਾਂਹ ਨੂੰ ਆ।
ਹੂੰ ਹੂੰ ਹਾਂ, ਥਣ ਗਾਂ ਨੂੰ ਵੀ ਮੰਨ ਲਾ ਥਾਣਾ ਜਿਹੜੇ ਉਹ ਉਂਗਲਾਂ ਦੀ ਦੂਰੀ ਤੇ ਹੀ ਆ।
ਹਾਂ ਬਸ, ਹਾਂ, ਤੇ ਫਿਰ ਚਵਾਈ ਦੇ ਤੈਨੂੰ ਦੱਸੀ ਜਾਂਦਾ ਯਾਰ, ਏਡੀ ਏਡੀ ਮੋਟੀ ਧਾਰਨਾ ਹੋਵੇ ਯਾਰ, ਆਪਾਂ ਬੱਸ ਕਿਰਾਇਆ ਬੰਦੇ ਨੂੰ ਦੇ ਦਿਆਂਗੇ ਜਿੱਥੋਂ ਵੀ ਮਰਜ਼ੀ ਆਵੇ ਪੰਜਾਬ ਚੋਂ ਯਾਰ, ਠੀਕ ਹੈ।
ਹੂੰ ਠੀਕ ਠੀਕ ਆ ਬਾਈ। ਕੱਢੀਏ ਬਾਹਰ ਨੂੰ, ਤੋਰੀ ਵੀਰੇ ਬਣੇ ਖੋਲੀ ਵੀਰੇ।
ਤੋਰੀ ਐ ਨੂੰ ਯਾਰ ਬੰਦਾ ਤੋਰ।
ਲੈ ਵੀ ਮਿੱਤਰੋ, ਚੌਥਾ ਸੂਆ ਇਹ ਵੀਰ ਹੁਣਿਆਂ ਦੇ ਕੋਲੇ ਸੂਈ ਆ, 8 ਦਿਨਾਂ ਦੀ ਸੂਈ ਦੇ ਥੱਲੇ ਅੱਜ 15 ਕਿਲੋ ਤੋਂ ਦੁੱਧ ਬਾਹਰ-ਬਾਹਰ ਹਾਜ਼ਰ ਆ, ਕੰਡੇ ਵਾਲਾ ਪਾਉਂਦੀ ਕੰਡਾ ਆਪਦਾ ਲੈ ਕੇ ਆ ਜੇ। ਦੂਜੀ ਗੱਲ ਇਹ ਆ ਵੀ ਬਾਈਆਂ ਦਾ ਰਹਿਣ ਦਾ ਖਾਣ ਦਾ ਪ੍ਰਬੰਧ ਹੈਗਾ ਬਾਈ, ਤੁਹਾਨੂੰ ਚਵਾ ਕੇ ਮੈਂ ਮਿਲਣੀ, ਉਵੇਂ ਮੈਂ ਨਹੀਂ ਮਿਲਣੀ ਵੀ ਇੱਕ ਤਾਂ ਹੁੰਦਾ ਕਹਿ ਵਾਲਾ ਤੇ ਇੱਕ ਹੁੰਦਾ ਚਵਾਉਣ।
ਹਾਂ, ਨਹੀਂ ਕਹਿਣ ਦਾ ਫਰਕ ਬਹੁਤ ਹੁੰਦਾ, ਵਾਲਾ ਕਹਿ ਹਰੇਕ ਹੀ ਕਹਿੰਦਾ ਯਾਰ 20 ਕਿਲੋ ਦੇ ਦੂ, ਪਰ ਜਿਹੜੀ 20 ਕਿਲੋ ਚ ਬਾਈ ਜਦੋਂ ਭਾਂਡੇ 'ਚ ਪਾਉਂਦੀ ਨਾ ਉਦੋਂ ਬਹੁਤ ਔਖਾ।
ਹਾਂ ਹਾਂ, ਵੀ 20 ਕਿਲੋ ਚੋਇਆ ਇਹ ਉਦੋਂ ਪਤਾ ਲੱਗਦਾ। ਹੁਣ ਇਹਦੇ ਥੱਲੇ ਦੁੱਧ ਇੰਨਾ ਮਿੱਤਰੋ ਤਿਆਰ ਆ, ਤੁਸੀਂ ਚੋ ਕੇ ਕੰਡਾ ਆਪਦਾ ਲੈ ਕੇ ਆਉਣਾ, ਤੇ ਜੇ ਤੁਸੀਂ 20 ਕਿਲੋ ਚੋਣਾ ਤੇ ਫਿਰ ਸੌਦਾ ਕਰ ਲਿਆ ਜੇ ਬਾਈ ਦੇ ਨਾਲ, ਤੇ ਫਿਰ ਬਾਈ 20 ਕਿਲੋ ਚਵਾ ਮਿਲ ਜੂਗਾ। 5-7 ਦਿਨ 10 ਦਿਨ ਹਜੇ ਲੈ ਜੂਗੀ, ਕਿਉਂਕਿ ਮੈਂ ਨੇ ਪੀਕ ਲੈਵਲ ਦਾ ਫੜਦੀ ਨੇ 20 ਦਿਨ ਲੈ ਹੀ ਜਾਣੇ ਆ। ਵੇਖੋ ਕਰਾਂ,
ਹਾਂ, ਹੌਲੀ ਹੌਲੀ ਦੁੱਧ ਕਰਮ ਵਾਲੀ ਦਾ ਰੋਜ਼ ਫਰਕ ਪਾਉਂਦਾ। ਹੁਣ ਵੇਖ ਤੈਨੂੰ
ਦੇਖੋ ਬਾਈ ਕਰਾਂ ਦੀ ਮੈਂ ਲਿਆ ਵੀਰੇ, ਮੋੜ ਲਿਆ ਬਾਈ।
ਫੇਰ ਇਹਨੇ ਸੂਣਾ ਹਰੇਕ ਸਾਲ ਹੀ ਇਹਨਾਂ ਦਿਨਾਂ ਜਾ ਕੇ ਸੂ ਪੈਣਾ ਨੇ ਬਸ।
ਇਹਨਾਂ ਦਿਨਾਂ 'ਚ ਸੂ ਪੈਣਾ ਹੈ,
ਹਾਂ ਯਾਰ, ਪੂਰੇ 60 ਦਿਨਾਂ ਬਾਅਦ ਇਹ ਗੱਭਣ ਹੋ ਜਾਂਦੀ ਹੈ।
ਗੱਬਣ ਹੋ ਜਾਂਦੀ ਹਰ ਵਾਰੀ ਆਈ ਆ।
ਹਾਂ,
ਠੀਕ ਆ ਬਾਈ ਯਾਰ, ਮੈਂ ਤਾਂ ਟਿਕਾਣਾ ਟਕੂਣਾ ਬਹੁਤ ਆ ਯਾਰ, ਹਨਾ। ਲੈ ਬਾਈ ਐ ਨੂੰ ਕਰੀ ਮਾੜੀ ਜੀ ਹਰਜਿੰਦਰ ਬਾਈ ਪਿੱਛੋਂ।
ਬਹੁਤ ਚੰਗਾ ਯਾਰ। ਪਹਿਲੀ M29 ਦੀ ਕੱਟੀ ਦਿੱਤੀ ਹੁਣ ਸੂਈ ਇਹਦੇ ਨਾਲ ਹੀ ਝੋਟੀ 13 ਕਿਲੋ ਦੁੱਧ ਕੱਢੀ ਜਾਂਦੀ ਹੁਣ।
ਇਹਦੀ ਧੀ।
ਇਹਦੀ ਧੀ 13 ਕਿਲੋ ਤੋਂ ਹੁਣ ਸਟਾਰਟ ਆ ਪਹਿਲਾਂ, ਉਹ M29 ਦੀ ਆ, ਕੱਦ ਕਾਠ ਬਾਹਲੀ ਸੋਹਣੀ ਕੱਟੀ ਆ ਯਾਰ।
ਅੱਛਾ ਠੀਕ ਆ ਬਾਈ, ਬੱਚੇ ਵੀ ਯਾਰ ਟੌਪ ਆ।
ਹਾਂ,
ਫਿਰ ਮੰਨ ਲਾ ਵੀ ਦਿੰਦੀ ਵੀ ਕੱਟੀਆਂ, ਦੁੱਧ ਵੀ ਚੰਗਾ ਦਿੰਦੀ ਆ ਹਨਾ, ਸਾਰੇ ਗੁਣ ਆ ਯਾਰ।
ਕੱਟੀਆਂ ਕੱਟੀਆਂ
ਐ ਨੂੰ ਕਰੀ ਵੀਰੇ ਪਿੱਛੋਂ ਮਾੜਾ
ਸਾਰੇ ਗੋਣੀ ਆ ਯਾਰ। ਇਹ ਤਾਂ ਯਾਰ ਸਾਡਾ ਨਾ ਅਸਲ ਮੈਂ ਚਲੋ ਵੀ ਆ ਵੀ ਗੱਲਾਂ ਬਣ ਜਾਂਦੀਆਂ, ਪਰ ਹਰੇਕ ਜਾਨਵਰ ਕਿਤੇ ਟਾਵਾਂ ਹੀ ਮਿਲਦਾ ਸਵਾਬ ਨਾਲ ਇਹੋ ਜਿਹਾ।
ਜਿਹਾ ਦੁੱਧ ਵਾਲਾ ਤਾਂ ਖਾਸ ਕਰਕੇ ਯਾਰ।
ਹਾਂ
ਤੇ ਅੱਛਾ ਫਿਰ ਮਿਲ ਕਿੰਨਾ ਕੁ ਟਾਈਮ ਦੁੱਧੋਂ ਕਿੰਨੇ ਕੁ ਟਾਈਮ ਤੇ ਡਰਾਈ ਕਰਦੇ ਆ?
ਬਈ, ਆਪ ਹੀ ਛੱਡਣੀ ਪੈਂਦੀ, ਤੈਨੂੰ ਦੱਸੀ ਨਾ। ਨਹੀਂ ਇੱਕ ਵਾਰੀ ਪਸ਼ੂ ਮਾੜਾ ਨਿਕਲ ਜੇ, ਦੂਜੇ ਸਾਲ ਵਾਲਾ ਤੇਰੇ ਵਰਗੇ ਨੂੰ ਸੱਦ ਕੇ ਉਹਦੀ ਵੀਡੀਓ ਤੇ ਮੰਡੀ ਬਣਾ ਕੇ ਵੇਚ ਆਉਣੀ ਸੀ ਆਪਾਂ।
ਅੱਛਾ ਆਪ ਹੀ। ਹਾਂ ਸਹੀ ਆ, ਹਾਂ ਸਹੀ ਆ ਬਈ।
ਤੇ ਜੇ ਆਪਾਂ ਅਕਸਰ ਮੈਂ ਵੀ ਇਹ ਵਪਾਰ ਲਾਈਨ 'ਚ ਹੀ ਲਿਆਂਦੀ ਸੀ, ਠੀਕ ਹੈ, ਮੈਂ ਚੰਗੀ ਲੱਗੀ ਸੀ ਘਰੇ ਲਾ ਲਈ ਬਸ।
ਹਾਂ ਵਪਾਰ ਲੈਣਾ।
ਬਸ
ਅੱਛਾ ਐਨ ਲੱਤਾਂ ਖੋਲੀ ਮਾੜੀਆਂ ਜਾਂਦੀਆਂ। ਹਰਜਿੰਦਰ ਤੂੰ ਖੋਲੀ ਆਪ ਮਾੜੀਆਂ ਨੇੜੇ ਜਾ।
ਫਿਰ ਬਰੀਕ ਹੈ ਯਾਰ, ਪਿੰਡੇ ਪੁੰਡੇ ਦੀ ਮੈਂ ਕਹਿੰਦਾ ਗੱਲਾਂ ਹੀ ਛੱਡ ਦੇ ਲੈ।
ਹਾਂ ਠੀਕ ਆ ਬਈ, ਓਕੇ ਆ। ਇੱਕ ਗੱਲ ਆ ਹਨਾ, ਲੇਵਾ ਚੌੜਾ ਬਹੁਤ ਆ, ਲੇਵਾ ਚੌੜਾ ਬਹੁਤ ਆ।
ਤੈਨੂੰ ਦੱਸੀ ਆ ਨਾ ਯਾਰ ਬਈ ਕਿਤੋਂ ਹੈ ਯਾਰ, ਸਾਰੇ ਗੋਣੀਆਂ ਲੇਵਾ ਚੜਾਈ 'ਚ ਵੀ ਆ, ਪਛਾਣ ਨੂੰ ਵੀ ਆ, ਗਾਂਹ ਨੂੰ ਵੀ ਆ, ਠੀਕ ਆ। ਥਣ ਮਗਰਲੇ ਮੋਟੇ ਆ, ਮੂਹਰਲਿਆਂ ਦਾ ਜਿਵੇਂ
ਲਾਈ ਬੱਚਾ ਮਾੜਾ ਜਿਹਾ ਛੱਡੀ ਬਾਈ ਥੱਲੇ ਉਹਦੇ, ਲੈ ਚੋ ਕੇ ਧਾਰਾ ਮਾਰ ਦਿੰਦੇ ਆਪਾਂ।
ਚਵਾਈ ਤੈਨੂੰ ਦੱਸਿਆ ਪੰਪ ਆ ਯਾਰ, ਚਵਾਈ ਚੂਈ ਵੱਲੋਂ ਤਾਂ ਗੱਲਾਂ ਹੀ ਛੱਡ ਦੇ।
ਹਾਂ ਛੱਡੀ ਬੱਚਾ ਮਾੜਾ ਜਿਹਾ।
ਉਹ ਚਵਾਈ ਹਾਂ ਯਾਰ ਕੱਟ ਫਿਰ ਜਦੋਂ ਮਾੜੇ ਆਪਣੇ ਵਾਲਾ ਬੱਲੀ ਵਾਲੀ ਝੋਟੀ ਵੇਖ, ਇਹ ਲਾਹੌਰੀ ਦੀ ਹੈ।
ਕੱਟੀ ਵੀ ਚੰਗੀ ਆ ਮਗਰ ਹਨਾ ਬਾਈ। ਹੂੰ
ਇਹਨੇ ਕਹਾ ਬੱਚਾ ਬਹੁਤ ਚੰਗਾ ਦਿੱਤਾ। ਖੈਰ ਜਿਹੜੇ ਹੁਣ ਘਰ ਦੇ ਆ ਯਾਰ ਪਸ਼ੂ, ਉਹਨਾਂ ਦਾ ਆਪਣੇ ਕੋਲ ਰਿਕਾਰਡ ਹੈਗਾ ਹੀ ਹੈਗਾ।
ਮਾੜਾ ਜਿਹਾ ਐਨ ਹੋ ਜੀ ਵੀਰੇ। ਕਰ ਗਈ ਪਸਮਾ ਤਾਂ।
ਕਰ ਹਾਂ ਪਸਮੇ ਹੀ ਪਸਮੇ ਹੀ ਨਾ
ਹੂੰ ਆ ਗਈ ਆ ਗਈ। ਹੂੰ ਹੂੰ
ਮੈਨੂੰ ਬਾਲੋ ਥੱਲੇ।
ਲੈ ਮਾਰ ਦੇ ਧਾਰਾ ਵੀਰੇ, ਕਿਆ ਬਾਤ ਆ। ਵਾਕਿਆ ਯਾਰ ਹਨਾ।
ਹਾਂ ਹਲੇ ਆਈ ਨਹੀਂ ਮੈਂ ਹਲੇ,
ਹੂੰ ਹੂੰ ਬਸ ਨਹੀਂ ਹੈ ਜੀ, ਕਿਆ ਬਾਤ ਆ। ਬਸ ਬਸ ਵੀਰੇ।
ਉਤਰੀ ਨਹੀਂ ਮੈਂ ਹਲੇ।
ਇੱਕ ਗੱਲ ਆ ਯਾਰ, ਚਵਾਈ ਤਾਂ ਭਾਵੇਂ ਗੁਆਂਢੀਆਂ ਦੇ ਘਰੇ ਧਾਰ ਭੇਜਦੇ ਹਨਾ।
ਯਾਰ ਤੈਨੂੰ ਦੱਸੀ ਆ ਨਾ, ਲੈ ਮੈਂ ਆਪਾਂ ਐਵੇਂ ਕਿਸੇ ਦਾ ਕਹਣਾ ਕਿ ਇੰਨਾ ਸੌਦਾ ਕਰ ਲੈ, ਕੋਈ ਬੰਦਾ ਵਾਟੋਂ ਆਵੇ ਚਵਾਈ ਵੱਲੋਂ ਮੈਂ ਗਲਤ ਨਿਕਲ ਜੇ ਯਾਰ।
ਹੂੰ ਹੂੰ ਨਹੀਂ ਠੀਕ ਆ ਯਾਰ, ਸਵਾਦ ਆ ਯਾਰ ਚਵਾਈ ਵਾਲੇ ਦਾ।
ਹਾਂ
ਹੂੰ ਹੂੰ ਅੱਛਾ ਨੰਬਰ ਦਈ ਕਰਾਂ ਦੀ ਵੀਰੇ ਆਪਣਾ,
ਨੰਬਰ ਮੇਰਾ 9875710899, 9875710899, 9875710899,
ਇੱਕ ਵਾਰੀ ਹੋਰ ਆਉਣ ਦੇ ਵੀਰੇ, ਇੱਕ ਵਾਰੀ ਹੋਰ ਆਉਣ ਦੇ। ਹਾਂ 9875710899, 9875710899 ਬਾਈ ਦਾ ਨੰਬਰ ਆ, ਗੱਲਬਾਤ ਕਰ ਲਿਓ।
10899 99।
ਪਿੰਡ ਪੱਕਾ ਨੰਬਰ 4 ਆ, ਜ਼ਿਲ੍ਹਾ ਫਰੀਦਕੋਟ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।